ਸਵਾਗਤ ਆ AulakhFarm channel ਤੇ। ਕਿਸੇ ਨੇ ਐਡ ਲਾਉਣੀ ਆ ਤਾਂ ਵਾਲੇ ਪਾਸੇ ਨੰਬਰ ਚੱਲੀ ਜਾਂਦਾ, ਜਾਂ ਵੀਡੀਓ ਬਣਾ ਕੇ ਭੇਜ ਦਿਆ ਕਰੋ ਜਾਂ ਫੋਟੋਆਂ ਭੇਜ ਦਿਆ ਕਰੋ ਸੱਤ ਤੋਂ ਅੱਠ, ਤੇ ਆ ਲਾਇਕ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਤੇ ਆਹ ਟਰੈ ਤੇ ਆਪਾਂ ਅੱਡੋ ਅੱਡ ਏਰੀਆ ਚੋਂ ਲੈ ਕੇ ਆਏ ਆ ਟਰੈਕਟਰ ਅੱਜ, ਤੇ ਦੂਰ ਦੂਰ ਤੋਂ। ਤੇ ਆਹ ਟਰੈਕਟਰ ਸਟੈਂਡਰਡ ਚਾਰ ਸੌ ਪੰਜਾਹ, ਦੋ ਹਜ਼ਾਰ ਚੌਦਾਂ ਮਾਡਲ ਆ, ਤੇ ਏਰੀਆ ਹੈਗਾ ਮਾਨਸਾ, ਮਾਨਸਾ ਏਰੀਏ 'ਚ ਖੜਾ ਇਹ, ਤੇ ਬਠਿੰਡੇ ਜ਼ਿਲ੍ਹੇ ਦਾ ਨੰਬਰ ਹੈ ਇਹਦਾ ਟਰੈਕਟਰ ਦਾ, ਬਠਿੰਡੇ ਜ਼ਿਲ੍ਹੇ ਦਾ ਨੰਬਰ ਆ। ਤੇ ਸਾਰੇ ਭਾਈ ਵੇਖ ਲਓ। ਤੇ ਚਾਰ ਸੌ ਪੰਜਾਹ ਸਟੈਂਡਰਡ, ਮਗਰਲੇ ਟਾਇਰ ਜਮਾਂ ਨਵੇਂ ਆ, ਮੂਹਰਲੇ ਟਾਇਰ ਹੈਗੇ ਇਹਦੇ ਤੀਹ ਤੋਂ ਪੰਜਾਹ ਸੱਠ ਪੈਸੇ, ਸੱਤਰ, ਤੇ ਡੈਕ ਲੱਗਿਆ, ਫਾਈਬਰ ਦੀ ਛਤਰੀ ਲੱਗੀ ਆ, ਰੰਗ ਪੇਂਟ ਦਾ ਸਾਰਾ ਨੀਟ ਆ, ਸਾਈਡ ਗੇਅਰ ਆ, ਡਿਸਕ ਬ੍ਰੇਕਾਂ, ਡਬਲ ਕਲੱਚ ਆ, ਤੇ ਕੋਕਾ ਪੀ ਟਰੈਕਟਰ ਆ, ਰੰਗ ਪੇਂਟ ਦਾ ਸਾਰਾ ਨੀਰ ਆ, ਪੰਜਾਬ ਨੰਬਰ ਆ, ਜ਼ਿਲ੍ਹਾ ਬਠਿੰਡੇ ਦਾ ਨੰਬਰ ਇਹਦਾ, ਤੇ ਮਾਨਸਾ ਏਰੀਏ 'ਚ ਖੜਾ ਵਾ। ਘੋੜਾ ਬੰਪਰ ਲੱਗਿਆ ਵਾ, ਤੇ ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਨੀਰ ਆ ਤੇ ਕੋਕਾ ਪੀਸ ਟਰੈਕਟਰ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ ਇਹਦਾ ਰੇਟ ਹੈਗਾ ਟਰੈਕਟਰ ਦਾ ਸਾਢੇ ਤਿੰਨ ਲੱਖ ਰੁਪਈਆ ਮੰਗ ਕਰਦੇ ਆ। ਮਾਨਸਾ ਏਰੀਏ 'ਚ ਖੜਾ, ਦੋ ਹਜ਼ਾਰ ਚੌਦਾਂ ਮਾਡਲ ਆ, power steering, double double clutch, disc ਬ੍ਰੇਕਾਂ, ਸਾਢੇ ਤਿੰਨ ਲੱਖ 'ਚ ਫੁੱਲ ਮਾਣ ਤਾਣ ਕਰਨਗੇ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊ। ਦੋ ਹਜ਼ਾਰ ਪੰਦਰਾਂ ਮਾਡਲ ਆ ਤੇ ਪੰਜਾਹ ਸੱਠ ਜੌਂਡੀਅਰ, ਤੇ ਪੰਜਾਬ ਨੰਬਰ, ਏਰੀਆ ਮਲੇਰਕੋਟਲੇ ਦੇ ਵਿੱਚ ਟਰੈਕਟਰ ਖੜਾ ਇਹ, ਤੇ ਬੰਪਰ ਲੱਗਿਆ, ਵੇਟ ਲੱਗਿਆ ਮੂਹਰੇ, ਤੇ ਛਤਰੀ ਲੱਗੀ ਆ ਫਾਈਬਰ ਦੀ, ਤੇ ਪਝੱਤਰ ਪੈਸੇ ਟਾਇਰ ਆ ਚਾਰੇ ਹੀ। ਇੰਜਣ ਦਾ, ਗੇਅਰ ਦਾ, ਲਿਫਟ ਦਾ, ਰੰਗ ਪੇਂਟ ਦਾ, ਕਾਗਜ਼ ਪੱਤਰਾਂ ਦਾ ਜਮਾਂ ਓਕੇ ਆ ਟਰੈਕਟਰ। ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਦੋ ਹਜ਼ਾਰ ਪੰਦਰਾਂ ਮਾਡਲ, ਤੇ ਇਹਦੀ ਰੇਟ ਹੈਗਾ ਟਰੈਕਟਰ ਦਾ, ਕੋਕਾ ਪੀ ਟਰੈਕਟਰ ਆ, ਤੇ ਰੰਗ ਪੇਂਟ ਦਾ ਸਾਰਾ ਨੀਰ ਆ ਜਾਂ, ਤੇ ਰੇਟ ਹੈਗਾ ਇਹਦਾ ਸਾਢੇ ਪੰਜ ਲੱਖ ਰੁਪਈਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜੀ, ਫੁੱਲ ਮਾਣ ਤਾਣ। ਦੋ ਹਜ਼ਾਰ ਪੰਦਰਾਂ ਮਾਡਲ, ਏਰੀਆ ਮਲੇਰਕੋਟਲਾ। ਸਾਰੀ ਜਾਣਕਾਰੀ ਫੋਨ ਲਾ ਕੇ, ਨੰਬਰ ਮਾਲਕ ਦਾ ਚੱਲੀ ਜਾਂਦਾ ਉੱਤੇ, ਤੇ ਕੋਕਾ ਪੀ ਟਰੈਕਟਰ ਆ। ਆ ਪਟਿਆਲੇ ਨੰਬਰ 'ਚ, ਪਟਿਆਲਾ ਜ਼ਿਲ੍ਹਾ ਪਟਿਆਲਾ, ਉੱਥੇ ਖੜਾ ਟਰੈਕਟਰ ਪ੍ਰੀਤ ਸੱਠ ਉਣੰਜਾ, ਤੇ ਇੰਜਣ ਦਾ, ਲਿਫਟ ਦਾ, ਗੇਅਰ ਦਾ ਓਕੇ ਜਮਾਂ ਟਰੈਕਟਰ ਇਹ, ਤੇ ਵਧੀਆ ਟਰੈਕਟਰ, ਦੋ ਹਜ਼ਾਰ ਗਿਆਰਾਂ ਮਾਡਲ ਆ, ਤੇ ਮਰਗਾੜ ਕਿਤੋਂ ਗਲੇ ਨਹੀਂ, ਪੂਰੇ ਸਾਫ ਆ। ਪੰਜਾਬ ਨੰਬਰ ਟਰੈਕਟਰ ਆ, ਪਟਿਆਲੇ ਜ਼ਿਲ੍ਹੇ ਜ਼ਿਲ੍ਹੇ 'ਚ ਖੜਾ, ਗਿਆਰਾਂ ਮਾਡਲ ਆ, ਬਾਰ੍ਹਵੇਂ ਮਹੀਨੇ 'ਚ ਆਇਆ ਵਾ ਗਿਆਰਾਂ ਮਾਡਲ ਦੇ, ਤੇ ਕਾਗਜ਼ ਪੱਤਰਾਂ ਦਾ ਓਕੇ ਆ। ਮਗਰਲੇ ਟਾਇਰ ਹੈਗੇ ਸੱਤਰ ਪਝੱਤਰ ਪੈਸੇ ਇਹਦੇ, ਅੱਸੀ ਪੈਸੇ, ਮੂਹਰਲੇ ਟਾਇਰ ਹੈਗੇ ਤੀਹ ਤੋਂ ਚਾਲੀ ਪੈਸੇ, ਤੇ ਪੰਜਾਬ ਨੰਬਰ, ਕੋਕਾ ਵੀ ਟਰੈਕਟਰ ਇਹ ਵੀ, ਤੇ ਵਾਹ ਕੇ ਲੈ ਸਕਦੇ ਆ। ਇੰਜਣ ਦਾ, ਗੇਅਰ ਦਾ ਓਕੇ, ਪਾਵਰ ਸਟੀਅਰਿੰਗ ਦਾ, ਡਿਸਕ ਬ੍ਰੇਕਾਂ। ਦੋ ਹਜ਼ਾਰ ਗਿਆਰਾਂ ਮਾਡਲ, ਬਾਰ੍ਹਵੇਂ ਮਹੀਨੇ ਚ ਆਇਆ। ਰੇਟ ਹੈਗਾ ਦੋ ਲੱਖ ਤੇ ਸੱਠ ਹਜ਼ਾਰ ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜੋ ਫੁੱਲ ਮਾਣ ਤਾਣ ਕਰਨਗੇ। ਤੇ ਪਟਿਆਲਾ ਜ਼ਿਲ੍ਹਾ ਤੇ ਕੋਕਾ ਵੀ ਟਰੈਕਟਰ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਸੱਤ ਸੌ ਪੈਂਤੀ, ਚਾਰੇ ਟਾਇਰ ਨਵੇਂ, ਦੋ ਹਜ਼ਾਰ ਇੱਕ ਮਾਡਲ, ਪਾਵਰ ਸਟੀਅਰਿੰਗ ਹੋਇਆ ਵਾ ਤੇ ਡਬਲ ਡਿਸਟਰੀਬਿਊਟਰ ਚ ਆ ਇਹ, ਤੇ ਟਾਪ ਲਿੰਕ ਡਬਲ ਨਾਲ ਆ, ਰਾਜਸਥਾਨ ਦਾ ਨੰਬਰ ਆ ਤੇ ਮਾਨ ਜਲਾਲਾਬਾਦ ਏਰੀਏ 'ਚ ਖੜਾ ਇਹ। ਜੇ ਕਿਸੇ ਕੋਲੇ ਨੌ ਸੌ ਤਰੇਹਠ ਟਰੈਕਟਰ ਹੋਵੇ, ਉਹਦੇ ਨਾਲ ਵੱਟਾ ਸੱਟਾ ਵੀ ਹੋ ਜਾਊਗਾ। ਨੌ ਸੌ ਤਰੇਹਠ ਲੈਣਾ ਇਹਨਾਂ ਨੇ, ਤੇ ਉਹ ਲੈਣਾ ਹੋਵੇ ਕਿਸੇ ਨੇ, ਉਹ ਵੀ ਟਰੈਕਟਰ ਲੈ ਸਕਦਾ। ਡਬਲ ਡਿਸਟਰੀਬਿਊਟਰ, ਪਾਵਰ ਸਟੀਅਰਿੰਗ, ਦੋ ਹਜ਼ਾਰ ਇੱਕ ਮਾਡਲ ਤੇ ਕੋਕਾ ਵੀ ਟਰੈਕਟਰ ਜਮਾਂ, ਤੇ ਵਾਹ ਕੇ ਇੰਜਣ ਦਾ, ਲਿਫਟ ਦਾ ਕੰਮ ਫੁੱਲ ਹੋਇਆ ਵਾ ਤੇ ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਜਲਾਲਾਬਾਦ ਏਰੀਏ 'ਚ ਖੜਾ ਏ ਤੇ ਊਂ ਰੇਟ ਹੈਗਾ ਇੱਕ ਲੱਖ ਦੋ ਲੱਖ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਰੇਟ ਮੰਗ ਕਰਦੇ ਆ। ਤੇ ਜੇ ਕਿਸੇ ਕੋਲੇ ਨੌ ਸੌ ਤਰੇਹਠ ਟਰੈਕਟਰ ਹੋਵੇ, ਉਹਦੇ ਨਾਲ ਵੱਟਾ ਸੱਟਾ ਵੀ ਕਰ ਲੈਣਗੇ, ਵਿੱਚ ਦੇ ਕੇ ਨਾਲ ਪੈਸੇ ਦੇ ਦੇਣਗੇ। ਤੇ like, share, comment, channel follow ਕਰ ਦਿਓ।